ਯੋਧੇ ਕੋਲ ਆਓ, ਪਰਿਵਾਰ ਬਚਾਓ, ਘਰ ਚੋਂ ਲੜਾਈ ਝਗੜਾ ਮੁਕਾਓ।
ਕਿਸੇ ਨੂੰ ਡਿਪਰੈਸ਼ਨ ਆ ਫਰੂਕੀ ਜੀ, ਕਿਸੇ ਨੂੰ ਪੈਸੇ ਦੀ ਤੰਗੀ ਆ, ਕਿਸੇ ਦੀ ਵਾਈਫ ਤੇ ਤਾਨੇ ਮਿਹਣੇ ਤੋਂ ਬੰਦਾ ਤੰਗ ਆ, ਕੋਈ ਬੰਦਾ ਆਪਦੀ ਫੈਮਿਲੀ ਤੋਂ ਤੰਗ ਆ, ਕੋਈ ਬੰਦੇ ਨੂੰ ਕਿਸੇ ਯਾਰ ਮਿੱਤਰ ਨੇ ਕੋਈ ਤਾਨਾ ਮਾਰਤਾ, ਕੋਈ ਬੰਦਾ ਡਿਪਰੈਸ਼ਨ ਦੇ ਵਿੱਚ ਇਹ ਸਾਰੀ ਚੀਜ਼ਾਂ ਖਾ ਰਿਹਾ, ਕੋਈ ਦਰਦ ਦੇ ਤਕਲੀਫ ਦੇ ਚੱਕਰ ਦੇ ਵਿੱਚ ਐਡਿਕਟ ਹੋਇਆ ਵਿਆ। ਆਪਾਂ ਨੂੰ ਪੁੱਛੀਏ ਤਾਂ ਸਹੀ, ਕਿਸੇ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹ ਤਾਂ ਨਸ਼ੇ ਕਰੀ ਜਾਂਦਾ।
ਜਿਹੜਾ ਤੁਹਾਡੇ ਕੋਲ ਇੱਥੇ ਪੇਸ਼ੈਂਟ ਆਉਂਦਾ ਹੈ ਯੋਧਾ ਜੀ, ਬੇਸਿਕਲੀ ਤੁਸੀਂ ਫਾਈਂਡਿੰਗ ਕੀ ਕਰਦੇ ਹੋ ਤੁਸੀਂ? ਮਤਲਬ ਜਿਹੜਾ ਉਹ ਰੋਂਗ ਟਰਨ ਵਾਲੇ ਪਾਸੇ ਨੂੰ ਜਾਂਦਾ ਜਾਂਦਾ ਸਿੱਧੇ ਰਾਹ ਪੈ ਜਾਂਦਾ, ਇਸ ਤਰ੍ਹਾਂ ਦੀ ਕੀ ਫਾਈਂਡਿੰਗ ਕਰਦੇ ਹੋ? ਕਿਹੜੇ ਅੰਗ ਦੇ ਉੱਤੇ ਤੁਸੀਂ ਫੋਕਸ ਕਰਕੇ ਉਹਦਾ ਟਰੀਟਮੈਂਟ, ਉਹਦੀ ਐਡਿਕਸ਼ਨ ਦੀ ਜਿਹੜੀ ਅਸੀਂ ਕਹਿ ਲਈਏ ਆਦਤ ਹੈਗੀ ਹੈ ਜਿਹੜੀ, ਉਹ ਛੁਡਾ ਦਿੰਦੇ ਹੋ?
ਸਭ ਤੋਂ ਵੱਡਾ ਇਫੈਕਟ ਆਉਂਦਾ ਜੀ ਲਿਵਰ ਦੇ ਉੱਤੇ, ਜਿਹਦੇ ਕਰਕੇ ਬੰਦੇ ਦੀਆਂ ਨਸਾਂ ਵੀ ਡੈਮੇਜ ਹੁੰਦੀਆਂ ਨੇ, ਫੁੱਲ ਬਾਡੀ ਦੇ ਨਿਊਰੋਨਸ ਡੈਮੇਜ ਹੋਣ ਲੱਗ ਜਾਂਦੇ ਆ। ਈਵਨ ਇੱਥੇ ਤੱਕ ਅਸੀਂ ਦੇਖਦੇ ਆ ਵੀ ਬੰਦੇ ਦੇ ਨਾਲ ਸਿਚੁਏਸ਼ਨ ਇਸ ਤਰ੍ਹਾਂ ਦੀ ਹੁੰਦੀ ਹੈ, ਸਲੀਪ ਡਿਪਰਾਈਵ ਦੀ ਦਿੱਕਤ ਆ ਜਾਂਦੀ ਆ। ਸਲੀਪ ਡਿਪਰਾਈਵ ਮਤਲਬ ਰਾਤ ਨੂੰ ਨੀਂਦ ਨਹੀਂ ਆਉਣੀ। ਜੇ ਨਸ਼ਾ ਕੀਤਾ ਹੋਇਆ ਤਾਂ ਰਾਤ ਨੂੰ ਨੀਂਦ ਆ ਜਾਣੀ ਹੈ, ਜੇ ਨਸ਼ਾ ਨਹੀਂ ਕੀਤਾ ਹੋਇਆ ਤਾਂ ਨੀਂਦ ਨਹੀਂ ਆਉਣੀ। ਉਹ ਰਾਤ ਦੀ ਜਦੋਂ ਨੀਂਦ ਪੂਰੀ ਨਹੀਂ ਹੋਣੀ ਤਾਂ ਸਾਰਾ ਦਿਨ ਉਹਨੇ ਅਗਲੇ ਦਿਨ ਖਿਜੇ ਖਿਜੇ ਰਹਿਣਾ, ਉਹਨੂੰ ਲੱਗਣਾ ਵੀ ਮੈਨੂੰ ਤੋੜ ਲੱਗਦੀ ਹੈ। ਐਕਚੁਅਲ ਦੇ ਵਿੱਚ ਉਹ ਸੀ ਬਸ ਤੁਸੀਂ ਇਸ ਤਰ੍ਹਾਂ ਪੰਦਰਾਂ ਐਮ ਐਲ ਪਾ ਲੈਣਾ ਜੀ ਤੇ ਉਸ ਤੋਂ ਬਾਅਦ ਇੱਦਾਂ ਪੀ ਲੈਣਾ।
ਤੋੜ ਦਾ ਹੱਲ ਹੈ ਤੁਹਾਡੇ ਕੋਲ? ਇੰਨੀ ਕੁ ਡੋਜ਼ ਤੋੜ ਸਕਦੀ ਹੈ ਤੋੜ?
ਮਹਾਰਾਜਾ ਸ਼ਾਹੀ ਸ਼ਰਬਤ ਪੀਣ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ, ਤੁਸੀਂ ਅੱਜ ਜਿਹੜਾ ਵੀ ਨਸ਼ਾ ਕਰਦੇ ਹੋ, ਚਾਹੇ ਤੁਸੀਂ ਅੱਜ ਡੋਪ ਟੈਸਟ ਕਰਾਓ, ਪੰਤਾਲੀ ਦਿਨਾਂ ਬਾਅਦ ਦੂਜਾ ਡੋਪ ਟੈਸਟ ਕਰਾਓ, ਤੁਹਾਡੇ ਮੂਹਰੇ ਰਿਜ਼ਲਟ ਆਊਗਾ। ਜੋਧਾ ਸਿੰਘ ਦੀ ਗੱਲ ਤੇ ਜ਼ਿਆਦਾ ਇਤਬਾਰ ਕਰਨ ਦੀ ਲੋੜ ਨਹੀਂ, ਤੁਸੀਂ ਆਪੇ ਹੀ ਦੇਖੋ। ਜਿਹੜੇ ਬੰਦੇ ਚਿੱਟਾ ਲਾਉਂਦੇ ਨੇ, ਜਿਹੜੇ ਬੰਦੇ ਫੀਮ ਖਾਂਦੇ ਨੇ, ਜਿਹੜੇ ਬੰਦੇ ਭੁੱਕੀ ਖਾਂਦੇ ਨੇ, ਤਾਂ ਉਹ ਬੰਦਾ ਜਦੋਂ ਬੈਠਾ ਹੁੰਦਾ ਨਾ ਜੀ ਸਾਡੇ ਕੋਲ ਇੱਥੇ ਆਫਿਸ ਦੇ ਵਿੱਚ, ਤਾਂ ਨਾਲ ਦੀ ਨਾਲ ਉਹਨੂੰ ਇੱਕ ਸੱਜਣ ਹੋਰ ਮਿਲਦਾ ਜਿਹੜਾ ਕਹਿੰਦਾ ਮੈਂ ਤਾਂ ਛੱਡ ਚੁੱਕਿਆ।
ਅਸਲ ਗੱਲ ਫੇਰ ਬਣਦੀ ਹੈ।
ਫਰੀਕੁਐਂਸੀ ਮੈਚ ਵਾਲੀ ਗੱਲ ਹੈ। ਜਦੋਂ ਅਗਲੇ ਨੂੰ ਹੌਸਲਾ ਹੋ ਗਿਆ ਵੀ ਹਾਂ ਯਾਰ ਮੈਂ ਸਹੀ ਜਗ੍ਹਾ ਤੇ ਬੈਠਾ, ਇਹ ਬੰਦੇ ਮੇਰੀ ਮਦਦ ਕਰ ਸਕਦੇ ਆ, ਡਾਕਟਰ ਜੇਡੀ ayurveda ਕਿੰਨੇ ਲੋਕਾਂ ਦੀ ਅੱਜ ਦੀ ਡੇਟ 'ਚ ਮਦਦ ਕਰ ਚੁੱਕਿਆ। ਨਸ਼ਈ ਬੰਦੇ ਦੇ ਨਾਲ ਸਭ ਤੋਂ ਵੱਡੀ ਖਾਸੀਅਤ ਹੀ ਇਹ ਹੈ, ਉਹਦੀ ਫਰੀਕੁਐਂਸੀ ਇੰਨੀ ਜ਼ਿਆਦਾ ਹਾਈ ਆ ਵੀ ਤੁਹਾਨੂੰ ਉਹਦੇ ਨਾਲ ਗੱਲ ਕਰਨ ਨੂੰ ਆਪਦੇ ਆਪ ਨੂੰ ਚੇਂਜ ਕਰਨਾ ਪੈਣਾ।
ਯੋਧੇ ਕੋਲ ਆਓ, ਪਰਿਵਾਰ ਬਚਾਓ, ਘਰ ਚੋਂ ਲੜਾਈ ਝਗੜਾ ਮੁਕਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਹੈ ਜਿਹੜਾ ਉਹ ਪਹੁੰਚੇ ਜੇਡੀ ayurveda ਲੁਧਿਆਣਾ, ਜਿੱਥੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ ਆਪਣੀਆਂ ਗੱਲਾਂ ਨਾਲ ਆਪਣੇ ਜਜ਼ਬਾਤਾਂ ਦੀ ਅਜਿਹੀ ਸਾਂਝ ਹੈਗੀ ਹੈ ਜਿਹੜੀ ਗਲਤੀਆਂ ਕਰ ਰਹੇ ਨੌਜਵਾਨ ਮੁੰਡੇ ਕੁੜੀਆਂ ਨਾਲ ਪਾਉਂਦੇ ਨੇ ਕਿ ਉਹ ਗਲਤ ਰਾਹ ਛੱਡ ਦਿੰਦੇ ਨੇ। ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਮੁੰਡੇ ਹੈਗੇ ਨੇ, ਕੁੜੀਆਂ ਹੈਗੀਆਂ ਨੇ, ਥੋੜੀ ਆਉਣ ਵਾਲੇ ਦਿਨਾਂ 'ਚ ਉਹਨਾਂ ਨਾਲ ਅਸੀਂ ਮੁਲਾਕਾਤਾਂ ਵੀ ਕਰਵਾਉਣ ਵਾਲੇ ਹਾਂ। ਪਹਿਲਾਂ ਇਸ ਦੀ ਸ਼ੁਰੂਆਤ ਕਰ ਲੈਂਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਕਿਹੜੀ ਗਲਤੀ ਹੈ ਕਿ ਤੁਹਾਨੂੰ ਮਹਿਜ਼ ਜਿਹੜੇ ਰੋਂਗ ਟਰਨ ਤੁਹਾਨੂੰ ਹਮੇਸ਼ਾ ਲਈ ਗਲਤ ਰਾਹ ਪਾ ਦਿੰਦਾ ਹੈ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਹੋ, ਸਭ ਤੋਂ ਵੱਡਾ ਧੰਨਵਾਦ ਫਾਰੂਕੀ ਜੀ ਤੁਹਾਡਾ, ਕਿਉਂਕਿ ਤੁਹਾਡੇ ਮਾਧਿਅਮ ਰਾਹੀਂ ਬਹੁਤ ਲੋਕਾਂ ਤੱਕ ਪੋਜ਼ਿਟਿਵ ਮੈਸੇਜ ਪਹੁੰਚਦਾ, ਤਾਂ ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ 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 ਬਹੁਤ ਬਹੁਤ ਧੰਨਵਾਦ। ਅੱਛਾ, ਤੁਸੀਂ ਕਹਿ ਰਹੇ ਸੀ ਇੱਕ ਨੌਜਵਾਨ ਨੂੰ ਕਿ ਇੱਕ ਇੰਗਲਿਸ਼ ਮੂਵੀ ਦੀ ਤੁਸੀਂ ਉਦਾਹਰਨ ਦੇ ਸੀ ਰੋਂਗ ਟਰਨ ਦੀ, ਕਿ ਇੱਕ ਰੋਂਗ ਟਰਨ ਲਿਆ ਤੇ ਲਾਈਫ ਖਤਮ।
ਜੀ ਜੀ।
ਉਸ ਰੋਂਗ ਟਰਨ ਤੋਂ ਬਚਿਆ ਕਿਵੇਂ ਜਾ ਸਕਦਾ ਹੈ? ਕਿਵੇਂ ਤੁਸੀਂ ਇਹਨਾਂ ਨੂੰ ਬਚਾ ਦਿੰਦੇ ਹੋ?
ਦੇਖੋ, ਇੱਕ ਚੀਜ਼ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਅਸੀਂ ਦੇਖਦੇ ਵੀ ਰੋਂਗ ਟਰਨ ਵੱਜਦਾ ਕਦੋਂ ਆ। ਕੋਈ ਵੀ ਇਨਸਾਨ ਜਿਹੜਾ ਚੰਗੀ ਜ਼ਿੰਦਗੀ ਜਿਉ ਰਿਹਾ ਸੀ, ਵਧੀਆ ਡੇਲੀ ਦਿਹਾੜੀ ਤੇ ਜਾ ਰਿਹਾ ਸੀਗਾ, ਸੋਹਣੇ ਪੈਸੇ ਕਮਾ ਰਿਹਾ ਸੀਗਾ,
jalandhar ਵਾਲੇ ਮਾਮਲੇ 'ਚ ਵੀ ਰੋਂਗ ਟਰਨ ਹੀ ਵੱਜਿਆ।
ਬਿਲਕੁਲ ਉਹ ਹੰਡਰਡ ਪਰਸੈਂਟ ਖੜੇ ਪੈਰ ਸਿਚੁਏਸ਼ਨ ਦੇ ਉੱਤੇ ਦਿਮਾਗ 'ਚ ਕੋਈ ਫਤੂਰ ਆ ਗਿਆ ਤੇ ਬੰਦਾ ਪੁੱਠਾ ਪੈਰ ਪੱਟ ਗਿਆ। ਤੁਸੀਂ ਦੇਖੋ, ਉਹ ਬੰਦੇ ਚੰਗੇ ਪੈਸਾ ਕਮਾ ਰਹੇ, ਵਧੀਆ ਕਾਰੋਬਾਰ ਤੇ ਜਾ ਰਹੇ, ਸਵੇਰੇ ਉੱਠਦੇ ਆ, ਸ਼ਾਮ ਨੂੰ ਜਾਂਦੇ ਆ, ਸਮਾਜ 'ਚ ਇੱਜ਼ਤ ਆ, ਦੁਨੀਆਦਾਰੀ ਸਾਰੀ ਜਾਣਦੀ ਆ, ਪਰ ਉਹ ਦਿਮਾਗ ਦੇ ਵਿੱਚ ਜਿਹੜੀ ਕਾਮ ਵਾਸਨਾ ਜਾਂ ਦਿਮਾਗ ਦੇ ਵਿੱਚ ਜਿਹੜੀ ਊਰਜਾ, ਉਹ ਜਦੋਂ ਤੱਕ ਕਿਸੇ ਨਾਲ ਤੁਸੀਂ ਕਮਿਊਨੀਕੇਟ ਨਹੀਂ ਕਰੋਗੇ ਤਾਂ ਉਹ ਤੁਹਾਡੇ ਦਿਮਾਗ ਦੇ ਵਿੱਚ ਪਤਾ ਨਹੀਂ ਕਿਸ ਤਰ੍ਹਾਂ ਦਾ ਰੂਪ ਲੈ ਕੇ ਆਪਣੇ ਸਮਾਜ ਦੇ ਵਿੱਚ ਸਾਹਮਣੇ ਪੇਸ਼ ਹੋ ਜੇ।
ਠੀਕ ਹੈ।
ਅੱਜ ਦੇ ਸਮੇਂ ਦੇ ਵਿੱਚ ਫਾਰੂਕੀ ਜੀ, ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੇ ਨਸ਼ੇ ਬੰਦੇ ਕਰਦੇ ਨੇ ਉਹਨਾਂ ਦੇ ਹਾਲਾਤ ਅੱਜ ਵੈਸੇ ਹੀ ਜਿਹੜਾ ਬੰਦਾ ਕਾਮ ਚਿੰਤਨ ਹੋ ਗਿਆ ਉਹਦੇ ਵੈਸੇ ਹੀ ਹਾਲਾਤ ਉਹਦੇ ਹੱਥੋਂ ਲੰਘਦੇ ਜਾਂਦੇ ਆ। ਉਹ ਕਿਸੇ ਚੰਗੀ ਤੀਰਥ ਸਥਾਨ ਤੇ ਜਾ ਕੇ ਵੀ, ਗੁਰਦੁਆਰੇ ਵੀ ਜਾ ਕੇ ਵੀ ਉਹ ਕਿਸੇ ਔਰਤ ਨੂੰ ਹੋਰ ਹੀ ਨਜ਼ਰੀਏ ਦੇ ਨਾਲ ਦੇਖਦਾ ਆ, ਤਾਂ ਉਹਦਾ ਕਿਰਦਾਰ ਬਿਲਕੁਲ ਡੋਲਿਆ ਹੋਇਆ ਜਿਹੜਾ ਕਾਮ ਵਾਸਨਾ ਦੇ ਵਿੱਚ ਜ਼ਿਆਦਾ ਰੁੱਝ ਜਾਂਦਾ। ਦੂਸਰੀ ਗੱਲ, ਜਦੋਂ ਤੁਸੀਂ ਉਹਦੇ ਨਾਲ ਹੀ ਨਸ਼ਾ ਇੰਟਰੋਡਿਊਸ ਕਰ ਲੈਂਦੇ ਹੋ, ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰ ਲੈਂਦੇ ਹੋ, ਤਾਂ ਪਹਿਲੀ ਗੱਲ ਜਦੋਂ ਕਾਮ ਵਾਸਨਾ 'ਚ ਹੀ ਤੁਹਾਡਾ ਕਿਰਦਾਰ ਟੁੱਟ ਗਿਆ ਸੀਗਾ, ਤੁਸੀਂ ਆਪਦੀ ਮਾਂ ਭੈਣ ਨੂੰ ਹੀ ਕਿਸੇ ਹੋਰ ਨਜ਼ਰੀਏ ਦੇ ਨਾਲ ਦੇਖਣ ਲੱਗ ਗਏ ਸੀਗੇ, ਸਮਾਜ ਦੇ ਬੱਚਿਆਂ ਨੂੰ ਹੀ ਕਿਸੇ ਹੋਰ ਨਜ਼ਰੀਏ ਦੇ ਨਾਲ ਦੇਖਣ ਲੱਗ ਜਾਂਦੇ ਹੋ, ਇੱਕ ਸਾਧਨ ਵਾਂਗੂ ਦੇਖਣ ਲੱਗ ਜਾਂਦੇ ਹੋ, ਤਾਂ ਉਹਦੇ ਨਾਲ ਨਾਲ ਜਿਹੜਾ ਤੁਹਾਡਾ ਕਿਰਦਾਰ ਟੁੱਟਿਆ ਸੀ ਤੇ ਜਦੋਂ ਤੁਸੀਂ ਉਹਦੇ ਨਾਲ ਨਸ਼ਾ ਇੰਟਰੋਡਿਊਸ ਕਰਦੇ ਹੋ, ਤੁਹਾਨੂੰ ਲੱਗਦਾ ਵੀ ਮੈਂ ਇਸ ਟਾਈਮ ਕੁਛ ਵੀ ਗਲਤ ਨਹੀਂ ਕਰ ਰਿਹਾ, ਤੁਹਾਨੂੰ ਕੋਈ ਗਿਲਟ ਨਹੀਂ ਆਉਂਦਾ, ਤੁਹਾਨੂੰ ਇਹ ਸਮਝ ਹੀ ਨਹੀਂ ਆਉਂਦਾ ਤੁਹਾਡੇ ਵਾਸਤੇ ਕੀ ਸਹੀ ਹੈ ਤੇ ਕੀ ਗਲਤ ਹੈ, ਕਿਉਂਕਿ ਕਿਰਦਾਰ ਤਾਂ ਤੁਹਾਡਾ ਪਹਿਲਾਂ ਟੁੱਟ ਗਿਆ।
ਹੂੰ ਹੂੰ ਹੂੰ
ਨਸ਼ਾ ਕਰਕੇ ਤੁਸੀਂ ਆਪਦਾ ਆਪਾ ਵੀ ਗਵਾ ਲਿਆ। ਜਦੋਂ ਤੁਸੀਂ ਆਪਦਾ ਆਪਾ ਗਵਾ ਲਿਆ ਤਾਂ ਅੱਜ ਜੋ ਪਿੱਛੇ ਹਾਲੇ ਵਾਲੇ ਦਿਨਾਂ ਦੇ ਵਿੱਚ jalandhar ਵਾਲਾ ਕੇਸ ਚਾਹੇ ਤੁਸੀਂ ਲਾ ਲਓ, ਹੁਣ ਉਸ ਸਿਚੁਏਸ਼ਨ ਦੇ ਵਿੱਚ ਵੀ ਅਸੀਂ ਇਹੀ ਰਿਅਲਾਈਜ਼ ਕਰ ਰਹੇ ਹਾਂ ਵੀ ਜਦੋਂ ਤੱਕ ਇਹ ਸਾਰੀਆਂ ਗੱਲਾਂ ਬਾਤਾਂ ਬਾਰੇ ਕਮਿਊਨੀਕੇਸ਼ਨ ਨਹੀਂ ਹੋਊਗੀ, ਜਦੋਂ ਤੱਕ ਅਸੀਂ ਇਸ ਤਰ੍ਹਾਂ ਦੇ ਕਿਰਦਾਰ ਆਪਦੇ ਸਮਾਜ ਦੇ ਵਿੱਚ ਖੜੇ ਨਹੀਂ ਕਰ ਸਕਾਂਗੇ, ਅਸੀਂ ਸਾਡੇ ਕੋਲੇ ਅੱਜ ਦੀ ਡੇਟ ਦੇ ਵਿੱਚ ਰੋਲ ਮਾਡਲ ਕਿੰਨੇ ਘੱਟ ਨੇ, ਕਿੰਨੇ ਕੁ ਯੂਥ ਸਾਡੇ ਕੋਲੇ ਹੈਗੀ ਹੈ ਜਿਹੜੇ ਕਹਿਣ ਵੀ ਜੀ ਅਸੀਂ ਨਸ਼ਾ ਕਰਦੇ ਸੀਗੇ। ਮੇਰੇ ਕੋਲੇ ਜਿੰਨੇ ਪੇਸ਼ੈਂਟ ਨੇ, ਮੈਂ ਤੁਹਾਨੂੰ ਦੱਸਦਾ, ਐਤਵਾਰ ਦੀ ਐਤਵਾਰ ਜਦੋਂ ਪੇਸ਼ੈਂਟ ਆਉਂਦੇ ਨੇ, ਤੁਸੀਂ ਅਗਲੇ ਆਪਾਂ ਐਤਵਾਰ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਆਪਾਂ ਵੀਡੀਓ ਦੇ ਵਿੱਚ ਲੈ ਕੇ ਵੀ ਆਈਏ। ਤੁਸੀਂ ਯਕੀਨ ਮੰਨੋ, ਉਹ ਬੰਦੇ ਕਹਿੰਦੇ ਆ, ਕਹਿੰਦੇ ਬਈ ਜੀ ਅਸੀਂ ਫੀਮ ਖਾਧੀ ਆ, ਅਸੀਂ ਆਪਦਾ ਝੱਗਾ ਚੌੜ ਕਰਾਇਆ, ਅਸੀਂ ਆਪਦੇ ਘਰ ਦੇ ਸੇਵਿੰਗਸ ਨੂੰ ਅੱਗ ਲਾਈ ਆ, ਅਸੀਂ ਆਪਦਾ ਸਾਰਾ ਕੁਛ ਮਤਲਬ ਦਾਅ ਤੇ ਲਾ ਕੇ ਨੁਕਸਾਨ ਕਰਾਏ ਨੇ, ਲੇਕਿਨ ਅਸੀਂ ਹੁਣ ਬਾਹਰ ਨਿਕਲੇ ਆ ਨਾ, ਹੁਣ ਪਿੰਡ ਦੇ ਵਿੱਚ ਸਾਡਾ ਕੋਈ ਵੀ ਯਾਰ ਮਿੱਤਰ ਜੇ ਕੋਈ ਇਸ ਰਾਹ ਦੇ ਉੱਤੇ ਤੁਰਦਾ ਤਾਂ ਅਸੀਂ ਉਹਦਾ ਹੱਥ ਫੜਦੇ ਹਾਂ, ਹੱਥ ਫੜ ਕੇ ਉਹਦੀ ਮਦਦ ਵੀ ਕਰਦੇ ਹਾਂ।
ਤੁਹਾਡੇ ਕੋਲ ਲਿਆਉਣੇ।
ਉਹ ਸਾਡੇ ਕੋਲ ਵੀ ਚਲੋ ਲੈ ਕੇ ਆਉਂਦੇ, ਸਾਡਾ ਇੱਕ ਸਾਧਨ ਅਸੀਂ ਬਣ ਜਾਂਦੇ ਹਾਂ, ਪਰਮਾਤਮਾ ਦੀ ਕਿਰਪਾ। ਪਰ ਉਹ ਬੰਦੇ ਆਪ ਮਦਦ ਕਰਦੇ ਆ। ਉਹ ਕਹਿੰਦੇ ਵੀ ਇਹ ਐਂਡ ਆਫ ਦਾ ਡੇ ਤਾਂ ਸਾਡੇ ਸਮਾਜ ਦਾ ਹਿੱਸਾ।
ਹੂੰ
ਜੇ ਉਹ ਸਾਡੇ ਸਮਾਜ ਦੇ ਹਿੱਸੇ ਦੇ ਵਿੱਚ ਉਹਨੂੰ ਬੰਦੇ ਗਲਤ ਗਾਈਡ ਕਰਨ ਵਾਲੇ ਬਹੁਤ ਮਿਲਣਗੇ। ਜਿਹੜੇ ਬੰਦੇ ਚਿੱਟਾ ਲਾਉਂਦੇ ਨੇ, ਜਿਹੜੇ ਬੰਦੇ ਫੀਮ ਖਾਂਦੇ ਨੇ, ਜਿਹੜੇ ਬੰਦੇ ਭੁੱਕੀ ਖਾਂਦੇ ਨੇ, ਤੁਸੀਂ ਸਹੀ ਮੰਨਿਓ ਜਿਹੜੇ ਚੰਗੇ ਕਿਰਦਾਰ ਦੇ ਬੰਦੇ ਨੇ ਉਹ ਸਾਰਿਆਂ ਨੂੰ ਪਤਾ ਕੀ ਕਹਿੰਦੇ ਆ? ਪੁੱਤ ਅਸੀਂ ਉਲਝ ਗਏ, ਤੂੰ ਨਾ ਫਸ ਜੀ, ਇੱਧਰਲੇ ਰਾਹ ਤੇ ਨਾ ਚੜ੍ਹ, ਇਹ ਮੁੜ ਕੇ ਅੱਜ ਤਾਂ ਤੂੰ ਸਵਾਦ ਨੂੰ ਖਾਨਾ, ਮੁੜ ਕੇ ਝੱਗਾ ਚੌੜ ਇਹੋ ਜਿਹਾ ਹੋਣਾ ਵੀ ਇਹ ਖਾਧੇ ਬਿਨਾਂ ਤੁਰਿਆ ਨਹੀਂ ਜਾਣਾ।
ਹੂੰ। ਅੱਛਾ, ਜਿਹੜੇ ਤੁਹਾਡੇ ਕੋਲ ਇੱਥੇ ਪੇਸ਼ੈਂਟ ਆਉਂਦਾ ਹੈ ਯੋਧਾ ਜੀ, ਬੇਸਿਕਲੀ ਤੁਸੀਂ ਫਾਈਂਡਿੰਗ ਕੀ ਕਰਦੇ ਹੋ? ਤੁਸੀਂ ਮਤਲਬ ਜਿਹੜਾ ਉਹ ਰੋਂਗ ਟਰਨ ਵਾਲੇ ਪਾਸੇ ਨੂੰ ਜਾਂਦਾ ਜਾਂਦਾ ਸਿੱਧੇ ਰਾਹ ਪੈ ਜਾਂਦਾ, ਇਸ ਤਰ੍ਹਾਂ ਦੀ ਕੀ ਫਾਈਂਡਿੰਗ ਕਰਦੇ ਹੋ?
ਜੀ ਜੀ
ਕਿਹੜੇ ਅੰਗ ਦੇ ਉੱਤੇ ਤੁਸੀਂ ਫੋਕਸ ਕਰਕੇ ਉਹਦਾ ਟਰੀਟਮੈਂਟ, ਉਹਦੀ ਐਡਿਕਸ਼ਨ ਦੀ ਜਿਹੜੀ ਅਸੀਂ ਕਹਿ ਲਈਏ ਆਦਤ ਹੈਗੀ ਹੈ ਜਿਹੜੀ, ਉਹ ਛੁਡਾ ਦਿੰਦੇ ਹੋ?
ਫਰੂਕੀ ਜੀ, ਜੇਕਰ ਆਪਾਂ ਗੱਲ ਕਰੀਏ ਨਾ ਵੀ ਜਿਹੜਾ ਬੰਦਾ ਐਡਿਕਟ ਹੁੰਦਾ ਤਾਂ ਉਹਦੀ ਫਰੀਕੁਐਂਸੀ, ਉਹਦਾ ਜਿਹੜਾ ਨੈਟਵਰਕ ਆ, ਉਹ ਤੁਸੀਂ ਸਮਝੋ ਨੌ ਸੌ ਨੜਿਨਵੇਂ ਵਾਲੀ ਸਪੀਡ ਤੇ ਭੱਜ ਰਿਹਾ।
ਹੂੰ ਹੂੰ ਠੀਕ ਹੈ।
ਹੁਣ ਮੇਰੇ ਵਰਗਾ ਸੋਫੀ ਬੰਦਾ ਉਹਨੂੰ ਗੱਲ ਕਹੂਗਾ ਨਾ ਯਾਰ ਤੂੰ ਤਾਂ ਗਲਤ ਕਰ ਰਿਹਾ, ਤੂੰ ਆਪਦਾ ਨੁਕਸਾਨ ਕਰ ਰਿਹਾ, ਉਹਨੂੰ ਗੱਲ ਪੱਲੇ ਨਹੀਂ ਪੈਣੀ।
ਹੂੰ
ਜਦੋਂ ਤੱਕ ਤੁਸੀਂ ਉਹਦੇ ਲੈਵਲ ਤੇ ਜਾ ਕੇ ਨਹੀਂ ਉਹਦੇ ਨਾਲ ਗੱਲ ਕਰਦੇ, ਤੁਸੀਂ ਨੌ ਸੌ ਨੜਿਨਵੇਂ ਵਾਲੀ ਫਰੀਕੁਐਂਸੀ ਨੂੰ ਪੰਜ ਸੌ ਪਚਵੰਜਾ ਦੀ ਫਰੀਕੁਐਂਸੀ ਨਹੀਂ ਮਿਲਾ ਸਕਦੇ।
ਹੂੰ ਠੀਕ ਹੈ,
ਜੇ ਤੁਸੀਂ ਨੌ ਸੌ ਨੜਿਨਵੇਂ ਵਾਲੀ ਫਰੀਕੁਐਂਸੀ ਦੀ ਗੱਲ ਸੁਣਨੀ ਆ, ਰੇਡੀਓ ਸੁਣਨਾ, ਤਾਂ ਤੁਹਾਨੂੰ ਆਪਦਾ ਚੈਨਲ ਵੀ ਉਸ ਹਿਸਾਬ ਨਾਲ ਟਿਊਨ ਕਰਨਾ ਪੈਣਾ।
ਠੀਕ ਹੈ।
ਤਾਂ ਬਹੁਤ ਸਾਰੇ ਬੱਚੇ ਨੇ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਨਸ਼ਾ ਛੱਡਣਾ ਚਾਹੁੰਦੇ ਆ, ਚੋਰੀ ਛੁਪੇ ਸਾਡੇ ਤੋਂ ਨਸ਼ਾ ਛੱਡ ਕੇ ਜਾਂਦੇ ਆ।
ਉਹ ਤਾਂ ਘਰਾਂ ਘਰਾਂ ਦੇ ਵਿੱਚ ਬੈਠੀ ਕਹੀ ਜਾਂਦੇ ਨੇ ਜੀ ਕਿ ਨਸ਼ਾ ਛੱਡਿਆ ਨਹੀਂ ਜਾ ਸਕਦਾ, ਨਸ਼ਾ ਛੱਡਿਆ ਨਹੀਂ ਜਾ ਸਕਦਾ।
ਮੈਂ ਉਹੀ ਤਾਂ ਕਹਿੰਦਾ ਜੀ, ਉਹ ਜਿਹੜਾ ਚੈਨਲ ਦੀ ਫਰੀਕੁਐਂਸੀ ਆ, ਆਲੇ ਦੁਆਲੇ ਉਹਨਾਂ ਦੇ ਫਰੀਕੁਐਂਸੀ ਉਹ ਚੱਲ ਰਹੀ ਆ।
ਹੂੰ ਹੂੰ
ਹੁਣ ਉਹ ਫਰੀਕੁਐਂਸੀ ਤੇ ਫਿਰਦੇ ਨੌ ਸੌ ਨੜਿਨਵੇਂ ਦੇ ਘਰ ਦੇ ਉਹਨਾਂ ਨੂੰ ਪੰਜ ਸੌ ਪਚਵੰਜਾ ਤੇ ਕਹੀ ਜਾਂਦੇ ਤੂੰ ਨੁਕਸਾਨ ਕਰੀ ਜਾਂਦਾ, ਤੈਨੂੰ ਅਕਲ ਹੈ ਨਹੀਂ ਗੀ, ਤੂੰ ਪੈਸੇ ਨਹੀਂ ਕਮਾਉਣ ਜਾਂਦਾ। ਉਹ ਯਾਰ ਉਹਦੀ ਗੱਲ ਤਾਂ ਇੱਕ ਵਾਰੀ ਸਮਝ ਕੇ ਦੇਖੀਏ ਵੀ ਭਰਾ ਤੂੰ ਪਹਿਲਾ ਸਵਾਲ ਬਈ ਜੀ ਨਸ਼ਾ ਕਰਦੇ ਕਿਉਂ?
ਠੀਕ ਹੈ।
ਬੰਦਾ ਦੱਸੇ ਤਾਂ ਸਹੀ, ਕਿਸੇ ਨੂੰ ਡਿਪਰੈਸ਼ਨ ਆ ਫਰੂਕੀ ਜੀ, ਕਿਸੇ ਨੂੰ ਪੈਸੇ ਦੀ ਤੰਗੀ ਆ, ਕਿਸੇ ਦੀ ਵਾਈਫ ਤੇ ਤਾਨੇ ਮਿਹਣੇ ਤੋਂ ਬੰਦਾ ਤੰਗ ਆ, ਕਿਸੇ ਕੋਈ ਬੰਦਾ ਆਪਦੀ ਫੈਮਿਲੀ ਤੋਂ ਤੰਗ ਆ, ਕੋਈ ਬੰਦੇ ਨੂੰ ਕਿਸੇ ਯਾਰ ਮਿੱਤਰ ਨੇ ਕੋਈ ਤਾਨਾ ਮਾਰਤਾ, ਕੋਈ ਬੰਦਾ ਡਿਪਰੈਸ਼ਨ ਦੇ ਵਿੱਚ ਇਹ ਸਾਰੀ ਚੀਜ਼ਾਂ ਖਾ ਰਿਹਾ, ਕੋਈ ਦਰਦ ਦੇ ਤਕਲੀਫ ਦੇ ਚੱਕਰ ਦੇ ਵਿੱਚ ਐਡਿਕਟ ਹੋਇਆ ਵਿਆ। ਆਪਾਂ ਨੂੰ ਪੁੱਛੀਏ ਤਾਂ ਸਹੀ, ਕਿਸੇ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹ ਤਾਂ ਨਸ਼ੇ ਕਰੀ ਜਾਂਦਾ।
ਹੂੰ
ਜਦੋਂ ਤੱਕ ਅਸੀਂ ਉਹਨੂੰ ਪੁੱਛਾਂਗੇ ਨਹੀਂ, ਅਸੀਂ ਉਹਦੀ ਫਰੀਕੁਐਂਸੀ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਾਂਗੇ। ਹੁਣ ਮੈਂ ਨੌ ਸੌ ਨੜਿਨਵੇਂ ਫਰੀਕੁਐਂਸੀ ਤੇ ਆ, ਤੁਸੀਂ ਪੰਜ ਸੌ ਪਚਵੰਜਾ ਫਰੀਕੁਐਂਸੀ ਤੇ ਕੋਈ ਵੀ ਗੱਲ ਕਰੋਗੇ ਮੇਰੇ ਲੈਵਲ ਦੀ ਨਹੀਂ ਹੈਗੀ।
ਨਹੀਂ ਸੁਣੂਗਾ, ਬਿਲਕੁਲ ਠੀਕ ਹੈ।
ਨਸ਼ਈ ਬੰਦੇ ਦੇ ਨਾਲ ਸਭ ਤੋਂ ਵੱਡੀ ਖਾਸੀਅਤ ਹੀ ਇਹ ਆ, ਉਹਦੀ ਫਰੀਕੁਐਂਸੀ ਇੰਨੀ ਜ਼ਿਆਦਾ ਹਾਈ ਆ ਵੀ ਤੁਹਾਨੂੰ ਉਹਦੇ ਨਾਲ ਗੱਲ ਕਰਨ ਨੂੰ ਆਪਦੇ ਆਪ ਨੂੰ ਚੇਂਜ ਕਰਨਾ ਪੈਣਾ।
ਹੂੰ
ਅਸੀਂ ਸਭ ਤੋਂ ਵੱਡੀ ਗਲਤੀ ਕੀ ਕਰਦੇ ਆ, ਅਸੀਂ ਕਹਿੰਦੇ ਇਹ ਬਦਲੇ, ਅਰੇ ਉਹਦੀ ਤਾਂ ਫਰੀਕੁਐਂਸੀ ਸੈੱਟ ਹੋ ਗਈ, ਹੁਣ ਅਸੀਂ ਸੈੱਟ ਕਰਕੇ ਉੱਥੇ ਸਮਝ ਕੇ ਉਹਦੇ ਤੱਕ ਗੱਲ ਤਾਂ ਉਹਦੇ ਖਾਨੇ ਪਾਈਏ।
ਠੀਕ ਹੈ।
ਜੇ ਉਹ ਗੱਲ ਪਹੁੰਚ ਹੀ ਨਹੀਂ ਰਹੀ ਉਹਦੇ ਕੰਨਾਂ ਦੇ ਵਿੱਚ ਤਾਂ ਗੱਲ ਕਮਿਊਨੀਕੇਟ ਕਿਵੇਂ ਹੋਣੀ ਹੈ?
ਹੂੰ ਜੀ ਜੀ।
ਸੋ ਇਸ ਲਈ ਅਸੀਂ ਸਭ ਤੋਂ ਪਹਿਲੀ
ਸਭ ਤੋਂ ਵੱਧ ਜਿਹੜਾ ਸਭ ਤੋਂ ਸਭ ਤੋਂ ਜ਼ਿਆਦਾ ਜਿਹੜਾ ਕਿਸੇ ਨਸ਼ੇੜੀ ਬੰਦੇ ਦਾ ਕੋਈ ਜਿਹੜਾ ਪੁਰਜ਼ਾ ਹੈਗਾ, ਸਰੀਰਕ ਪੁਰਜ਼ਾ, ਉਹ ਕਿਹੜਾ ਸਭ ਤੋਂ ਵੱਧ ਖਰਾਬ ਹੁੰਦਾ ਜੀ?
ਨੰਬਰ ਇੱਕ ਸਭ ਤੋਂ ਵੱਡਾ ਇਫੈਕਟ ਆਉਂਦਾ ਜੀ ਲਿਵਰ ਦੇ ਉੱਤੇ, ਜਿਹਦੇ ਕਰਕੇ ਬੰਦੇ ਦੀਆਂ ਨਸਾਂ ਵੀ ਡੈਮੇਜ ਹੁੰਦੀਆਂ ਨੇ, ਫੁੱਲ ਬਾਡੀ ਦੇ ਨਿਊਰੋਨਸ ਡੈਮੇਜ ਹੋਣ ਲੱਗ ਜਾਂਦੇ ਆ।
ਹੂੰ
ਈਵਨ ਇੱਥੇ ਤੱਕ ਅਸੀਂ ਦੇਖਦੇ ਆ ਵੀ ਬੰਦੇ ਦੇ ਨਾਲ ਸਿਚੁਏਸ਼ਨ ਇਸ ਤਰ੍ਹਾਂ ਦੀ ਹੁੰਦੀ ਹੈ, ਸਲੀਪ ਡਿਪਰਾਈਵ ਦੀ ਦਿੱਕਤ ਆ ਜਾਂਦੀ ਆ।
ਸਲੀਪ ਡਿਸਪਲਾਈ।
ਸੀ ਸਲੀਪ ਡਿਪਰਾਈਵ ਮਤਲਬ ਰਾਤ ਨੂੰ ਨੀਂਦ ਨਹੀਂ ਆਉਣੀ।
ਅੱਛਾ।
ਜੇ ਨਸ਼ਾ ਕੀਤਾ ਹੋਇਆ ਤਾਂ ਰਾਤ ਨੂੰ ਨੀਂਦ ਆ ਜਾਣੀ ਹੈ, ਜੇ ਨਸ਼ਾ ਨਹੀਂ ਕੀਤਾ ਹੋਇਆ ਤਾਂ ਨੀਂਦ ਨਹੀਂ ਆਉਣੀ। ਹੁਣ ਓਬਵੀਅਸ ਜਿਹੀ ਗੱਲ ਹੈ, ਜੇ ਇੱਕ ਬੰਦੇ ਨੇ ਨਸ਼ਾ ਨਹੀਂ ਕੀਤਾ, ਕੋਈ ਬੰਦਾ ਐਡਿਕਟ ਸੀਗਾ, ਉਹਨੇ ਨਸ਼ਾ ਛੱਡਣਾ, ਰਾਤ ਨੂੰ ਉਹਨੂੰ ਨੀਂਦ ਆ ਨਹੀਂ ਰਹੀ, ਉਹ ਰਾਤ ਦੀ ਜਦੋਂ ਨੀਂਦ ਪੂਰੀ ਨਹੀਂ ਹੋਣੀ ਤਾਂ ਸਾਰਾ ਦਿਨ ਉਹਨੇ ਅਗਲੇ ਦਿਨ ਖਿਜੇ ਖਿਜੇ ਰਹਿਣਾ, ਉਹਨੂੰ ਲੱਗਣਾ ਵੀ ਮੈਨੂੰ ਤੋੜ ਲੱਗਦੀ ਆ। ਐਕਚੁਅਲ ਦੇ ਵਿੱਚ ਉਹ ਸੀ।
ਤੋੜ ਦਾ ਹੱਲ ਹੈ ਤੁਹਾਡੇ ਕੋਲ?
ਦੇਖੋ ਫਰੂਕੀ ਜੀ, ਤਿੰਨ ਹੀ ਫੈਕਟਰ ਨੇ ਜਿਹਦੇ ਵਿੱਚ ਬੰਦਾ ਤੋੜ 'ਚ ਜਾਂਦਾ।
ਹੂੰ
ਆਪਾਂ ਉਹਨਾਂ ਨੂੰ ਜੇਕਰ ਸਮਝੀਏ ਤਾਂ ਨੰਬਰ ਵਨ ਪੁਆਇੰਟ ਬੰਦੇ ਦੇ ਵਿੱਚ ਆਉਂਦਾ ਵੀ ਉਹਨੂੰ ਫੁੱਲ ਡੇ ਐਨਰਜੀ ਚਾਹੀਦੀ ਆ ਕੰਮਕਾਰ ਕਰਨ ਲਈ।
ਠੀਕ ਹੈ।
ਨੰਬਰ ਟੂ ਪੁਆਇੰਟ ਆਉਂਦਾ ਉਹਨੂੰ ਰਾਤ ਨੂੰ ਚੰਗੀ ਨੀਂਦ ਆਉਣੀ ਚਾਹੀਦੀ ਆ। ਨੰਬਰ ਤਿੰਨ, ਉਹਦਾ ਪੇਟ, ਉਹਦਾ ਡਾਈਜੈਸਟਿਵ ਸਿਸਟਮ ਤੇ ਉਹਦਾ ਲਿਵਰ ਇਹ ਤੰਦਰੁਸਤ ਹੋਣੇ ਚਾਹੀਦੇ ਆ।
ਉਹਦੇ ਵਾਸਤੇ ਕੀ ਕਰਦੇ ਹੋ?
ਅਸੀਂ ਇਹ ਤਿੰਨੇ ਚੀਜ਼ਾਂ ਦੇ ਵਿੱਚ ਕੰਮ ਜਿਹੜੀ ਚੀਜ਼ ਕਰਦੀ ਹੈ ਉਹ ਹੈਗਾ ਮਹਾਰਾਜਾ ਸ਼ਾਹੀ ਸ਼ਰਬਤ।
ਠੀਕ ਹੈ।
ਇੱਕ ਤਾਂ ਅਸੀਂ ਇਹ ਜ਼ਰੂਰ ਦਿੰਦੇ ਹਾਂ ਹਰ ਪੇਸ਼ੈਂਟ ਨੂੰ ਜਿਹੜੇ ਵੀ ਸਾਡੇ ਨਾਲ ਡੀ ਐਡਿਕਸ਼ਨ ਵਾਸਤੇ ਜੁੜਦੇ ਨੇ।
ਠੀਕ ਹੈ ਜੀ। ਠੀਕ ਹੈ।
ਔਰ ਤੁਸੀਂ ਯਕੀਨ ਮੰਨੋ ਸਿਰਫ ਪੰਤਾਲੀ ਦਿਨਾਂ ਦੇ ਵਿੱਚ ਅਸੀਂ ਕਹਿੰਦੇ ਤੁਸੀਂ ਡੋਪ ਟੈਸਟ ਕਰਾਓ।
ਕਿਆ ਬਾਤ।
ਤੁਸੀਂ ਅੱਜ ਜਿਹੜਾ ਵੀ ਨਸ਼ਾ ਕਰਦੇ ਹੋ, ਚਾਹੇ ਤੁਸੀਂ ਅੱਜ ਡੋਪ ਟੈਸਟ ਕਰਾਓ, ਪੰਤਾਲੀ ਦਿਨਾਂ ਬਾਅਦ ਦੂਜਾ ਡੋਪ ਟੈਸਟ ਕਰਾਓ, ਤੁਹਾਡੇ ਮੂਹਰੇ ਰਿਜ਼ਲਟ ਆਊਗਾ। ਯੋਧਾ ਸਿੰਘ ਦੀ ਗੱਲ ਤੇ ਜ਼ਿਆਦਾ ਇਤਬਾਰ ਕਰਨ ਦੀ ਲੋੜ ਨਹੀਂ, ਤੁਸੀਂ ਆਪੇ ਹੀ ਦੇਖੋ ਵੀ ਤੁਹਾਡੀ ਗੱਲ 'ਚ ਫਰਕ ਕੀ ਆ।
ਠੀਕ ਹੈ। ਲੈਣੀ ਕਿਵੇਂ, ਲੈਣਾ ਕਿਵੇਂ ਹੁੰਦਾ ਜੀ, ਲੈਣਾ ਕਿਵੇਂ ਹੁੰਦਾ?
ਇਹਦਾ ਤੁਸੀਂ ਲੈਣਾ ਜੀ ਪੰਦਰਾਂ ਐਮ ਐਲ ਸਵੇਰੇ, ਪੰਦਰਾਂ ਐਮ ਐਲ ਸ਼ਾਮ ਨੂੰ। ਔਰ ਇਹਦੇ ਵਿੱਚ ਇਹ ਨਹੀਂ ਹੈਗਾ ਵੀ ਸਿਰਫ ਜਿਹੜਾ ਬੰਦਾ ਨਸ਼ਾ ਕਰਦਾ ਉਹੀ ਲੈਣਾ। ਤੁਸੀਂ ਯਕੀਨ ਮੰਨੋ ਅੱਜ ਦੀ ਡੇਟ ਦੇ ਵਿੱਚ ਪੰਜਾਹ ਪਰਸੈਂਟ ਤੋਂ ਜ਼ਿਆਦਾ ਨਾਨ ਐਲਕੋਹੋਲਿਕ ਫੈਟੀ ਲਿਵਰ ਦੇ ਡਿਜ਼ੀਜ਼ ਨੇ।
ਹੂੰ ਠੀਕ ਹੈ।
ਜਿਨ੍ਹਾਂ ਲੋਕਾਂ ਨੂੰ ਕਦੇ ਦਾਰੂ ਨਹੀਂ ਪੀਤੀ ਉਹਨਾਂ ਦਾ ਵੀ ਫੈਟੀ ਲਿਵਰ ਹੁੰਦਾ ਜਾ ਰਿਹਾ।
ਹੂੰ ਠੀਕ ਹੈ।
ਉਹਦਾ ਕਾਰਨ ਹੈਗਾ ਸਟ੍ਰੈਸ, ਉਹਦਾ ਕਾਰਨ ਹੈਗਾ ਗਲਤ ਖਾਣ ਪਾਣ, ਉਹਦਾ ਕਾਰਨ ਹੈਗਾ ਜਿਹੜਾ ਅਸੀਂ ਸਵੇਰੇ ਉੱਠਦੇ ਸਾਰ ਪੈਕਡ ਚੀਜ਼ਾਂ ਖਾਂਦੇ ਹਾਂ। ਬੇਕਰੀ ਤੋਂ ਅਸੀਂ ਬ੍ਰੈਡ ਮੰਗਵਾਉਂਦੇ ਹਾਂ ਜਿਹੜੀ ਚਾਰ ਦਿਨ ਬੇਹੀ ਆ। ਜਦੋਂ ਅਸੀਂ ਬੇਹੀਆਂ ਚੀਜ਼ਾਂ ਖਾਂਦੇ ਉਹ ਸਾਡੇ ਲਿਵਰ 'ਤੇ ਇੰਪੈਕਟ ਪਾਉਂਦੇ ਨੇ। ਇਸ ਤਰ੍ਹਾਂ ਕਰਕੇ ਅਸੀਂ ਆਪਦਾ ਨੁਕਸਾਨ ਆਪ ਕਰ ਰਹੇ ਹਾਂ।
ਜੀ ਜੀ। ਅੱਛਾ, ਇੱਕ ਹੋਰ ਬੜੀ ਅਹਿਮ ਚੀਜ਼ ਹੈਗੀ ਹੈ ਇੱਥੇ ਫਿਰ, ਜਿਸ ਤਰੀਕੇ ਨਾਲ ਤੁਸੀਂ ਗੱਲੀਂ ਬਾਤੀਂ ਲਗਭਗ ਤੁਸੀਂ ਆਪਣੇ ਨਾਲ ਉਹਦੀ ਫਰੀਕੁਐਂਸੀ ਮੈਚ ਕਰਾ ਲੈਂਦੇ ਹੋ ਹਫਤੇ ਦਸ ਦਿਨਾਂ ਦੇ ਵਿੱਚ ਵਿੱਚ, ਤੇ ਫਿਰ ਮਿਲਦੇ ਤੁਸੀਂ ਸਿਰਫ ਸੰਡੇ ਨੂੰ ਹੀ ਹੋ?
ਹਾਂਜੀ, ਅਸੀਂ ਹਰ ਸੰਡੇ ਮਿਲਦੇ ਹਾਂ ਜੀ ਅਤੇ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਇੱਥੇ ਅਵੇਲੇਬਲ ਹੁੰਦੇ ਹਾਂ।
ਠੀਕ ਹੈ।
ਉਹਦੇ ਨਾਲ ਕੀ ਹੁੰਦਾ ਫਰੂਕੀ ਜੀ, ਜੇਕਰ ਫਰਜ਼ ਕਰ ਲਓ ਇੱਕ ਬੰਦਾ ਡੋਡੇ ਖਾਂਦਾ, ਭੁੱਕੀ ਖਾਂਦਾ, ਸਮੈਕ ਲਾਉਂਦਾ, ਚਿੱਟਾ ਲਾਉਂਦਾ, ਫੀਮ ਖਾਂਦਾ, ਦਾਰੂ ਪੀਂਦਾ, ਤਾਂ ਉਹ ਬੰਦਾ ਜਦੋਂ ਬੈਠਾ ਹੁੰਦਾ ਨਾ ਜੀ ਸਾਡੇ ਕੋਲ ਇੱਥੇ ਆਫਿਸ ਦੇ ਵਿੱਚ, ਤਾਂ ਨਾਲ ਦੀ ਨਾਲ ਉਹਨੂੰ ਇੱਕ ਸੱਜਣ ਹੋਰ ਮਿਲਦਾ ਜਿਹੜਾ ਕਹਿੰਦਾ ਮੈਂ ਤਾਂ ਛੱਡ ਚੁੱਕਿਆ।
ਜੀ। ਹਾਏ ਹਾਏ, ਅਸਲ ਗੱਲ ਫੇਰ ਬਣਦੀ ਹੈ।
ਫ੍ਰੀਕੁਐਂਸੀ ਮੈਚ ਵਾਲੀ ਗੱਲ ਹੈ ਜੀ।
ਹੂੰ।
ਜਦੋਂ ਅਗਲੇ ਨੂੰ ਹੌਸਲਾ ਹੋ ਗਿਆ ਵੀ ਹਾਂ ਯਾਰ ਮੈਂ ਸਹੀ ਜਗ੍ਹਾ ਤੇ ਬੈਠਾ, ਇਹ ਬੰਦੇ ਮੇਰੀ ਮਦਦ ਕਰ ਸਕਦੇ ਆ।
ਠੀਕ ਹੈ,
ਡਾਕਟਰ ਜੇਡੀ ayurveda ਕਿੰਨੇ ਲੋਕਾਂ ਦੀ ਅੱਜ ਦੀ ਡੇਟ 'ਚ ਮਦਦ ਕਰ ਚੁੱਕਿਆ, ਕਿੰਨੇ ਲੋਕਾਂ ਦੀ ਅੱਗੇ ਵੀ ਕਰਦਾ ਰਹੂਗਾ।
ਠੀਕ ਹੈ,
ਔਰ ਇਹ ਸਾਡੀ ਇਹੀ ਸਾਡਾ ਕਿੱਤਾ, ਇਹੀ ਸਾਡਾ ਬਿਜ਼ਨਸ ਆ, ਇਹੀ ਸਾਡੇ ਕਰਮ ਨੇ।
ਠੀਕ ਹੈ।
ਸੋ ਇਹਦੇ ਵਿੱਚ ਕੋਈ ਪੜਦਾ ਨਹੀਂ ਹੈਗਾ। ਅਸੀਂ ਜੇ ਤੁਹਾਨੂੰ ਠੀਕ ਕਰਾਂਗੇ ਤਾਂ ਹੀ ਅਸੀਂ ਪੈਸੇ ਕਮਾ ਪਾਵਾਂਗੇ। ਜੇ ਇੱਕ ਬੰਦਾ ਸਾਡਾ ਠੀਕ ਹੋਊਗਾ ਤਾਂ ਅੱਗੇ ਜਾ ਕੇ ਸੌ ਬੰਦੇ ਨੂੰ ਲੈ ਕੇ ਆਊਗਾ, ਤਾਂ ਹੀ ਅਸੀਂ ਗਰੋ ਕਰ ਪਾਵਾਂਗੇ।
ਬਿਲਕੁਲ ਬਿਲਕੁਲ ਜੀ।
ਤਾਂ ਬਹੁਤ ਪ੍ਰੈਕਟੀਕਲ ਗੱਲ ਆ, ਇਹਦੇ ਵਿੱਚ ਸਿਰਫ ਇੱਕੋ ਸਾਡੀ ਸ਼ਰਤ ਆ, ਸਾਨੂੰ ਦੂਸਰੀ ਡਿਮਾਂਡ ਕੋਈ ਨਹੀਂ।
ਅੱਛਾ, ਜਿਹੜੀ ਇੰਨੀ ਕੁ ਡੋਜ਼ ਤੋੜ ਸਕਦੀ ਹੈ ਤੋੜ?
ਦੇਖੋ, ਇਹ ਲਿਵਰ ਦੇ ਉੱਤੇ ਹੰਡਰਡ ਪਰਸੈਂਟ ਕੰਮ ਕਰਦਾ।
ਤੇ ਲੀਵਰ ਦੀ ਤਾਂ ਲੀਵਰ ਹੀ ਤਾਂ ਸਾਰੀਆਂ ਚੀਜ਼ਾਂ ਨੂੰ ਖਿੱਚ ਪਾਉਂਦਾ ਜੀ।
ਮੈਂ ਕਹਿੰਦਾ ਜੀ ਜੇਕਰ ਸਿਰਫ ਲਿਵਰ ਡੈਮੇਜ ਹੋ ਜੇ ਨਾ ਫਰੂਕੀ ਜੀ, ਬੰਦੇ ਦਾ ਦਿਮਾਗ ਪਾਗਲ ਹੋ ਸਕਦਾ।
ਹੂੰ ਹੂੰ
ਜੇ ਸਿਰਫ ਲਿਵਰ ਡੈਮੇਜ ਹੋ ਜੇ, ਬੰਦੇ ਦੀਆਂ ਨਸਾਂ ਕਮਜ਼ੋਰ ਹੋ ਸਕਦੀਆਂ। ਜੇ ਲਿਵਰ ਡੈਮੇਜ ਹੋ ਜੇ, ਤੁਸੀਂ ਯਕੀਨ ਮੰਨੋ, ਤੁਸੀਂ ਦੇਖਿਆ ਹੋਣਾ ਲੋਕਾਂ ਨੂੰ ਰਾਤ ਨੂੰ ਬੈੱਡ ਦੇ ਉੱਤੇ ਪਏ ਪਏ ਲੱਤਾਂ ਮਾਰਦੇ ਨੇ। ਤੁਸੀਂ ਦੇਖਿਆ ਹੋਣਾ ਬੰਦਿਆਂ ਨੂੰ ਖੜੇ ਖੜੇ ਝਟਕੇ ਆਉਂਦੇ ਨੇ। ਤੁਸੀਂ ਦੇਖਿਆ ਹੋਣਾ ਬੰਦਿਆਂ ਨੂੰ ਚਲਾਉਂਦੇ ਚਲਾਉਂਦੇ ਗੱਡੀ ਇੱਕੋ ਦਮ ਐ ਲੱਗੂ ਜਿਵੇਂ ਕੋਈ ਚੀਜ਼ ਨੇ ਇੱਕੋ ਦਮ ਤਿੱਖਾ ਜਿਹਾ ਦਰਦ ਕਿਡਨੀ ਕੋਲੇ ਉੱਠਿਆ। ਇਹ ਸਾਰੇ ਸਿੰਪਟਮ ਲਿਵਰ ਦੇ ਨਾਲ ਜੁੜਦੇ ਨੇ।
ਜੀ
ਜਿਹੜੇ ਲੋਕਾਂ ਨੂੰ ਹਾਰਟ ਸਟ੍ਰੋਕਸ ਵੀ ਆਉਂਦੇ ਨੇ, ਉਹ ਵੀ ਕਿਤੇ ਨਾ ਕਿਤੇ ਲਿਵਰ ਦਾ ਬਹੁਤ ਵੱਡਾ ਰੋਲ ਪਲੇ ਕਰ ਜਾਂਦਾ, ਜਿਹੜੇ ਲੋਕਾਂ ਦੀ ਹਾਰਟ ਅਟੈਕ ਦੇ ਨਾਲ ਦਿੱਕਤਾਂ ਆਉਂਦੀਆਂ ਨੇ।
ਜੀ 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 ਜੀ। ਤੇ ਫਿਰ ਇਹ ਇੰਨੀ ਕੁ ਡੋਜ਼ ਮਤਲਬ ਇਹ ਲੈਣੀ ਕਿਵੇਂ ਹੁੰਦੀ ਹੈ ਜੀ?
ਬਸ ਤੁਸੀਂ ਇਸ ਤਰ੍ਹਾਂ ਪੰਦਰਾਂ ਐਮ ਐਲ ਪਾ ਲੈਣਾ ਜੀ ਤੇ ਉਸ ਤੋਂ ਬਾਅਦ ਇੱਦਾਂ ਪੀ ਲੈਣਾ।
ਠੀਕ ਹੈ ਜੀ। ਕੀ ਬਾਤ ਹੈ।
ਮਹਾਰਾਜਾ ਸ਼ਾਹੀ ਸ਼ਰਬਤ ਦਾ ਤੁਸੀਂ ਮੇਰੇ ਐਕਸਪ੍ਰੈਸ਼ਨ ਦੇਖ ਲਿਓ ਹੋਣੇ ਆ। ਮਹਾਰਾਜਾ ਸ਼ਾਹੀ ਸ਼ਰਬਤ ਪੀਣ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਵੀ ਇੱਕ ਜੜੀ ਬੂਟੀਆਂ ਵਾਲੀਆਂ ਚੀਜ਼ਾਂ ਨੇ।
ਆਯੁਰਵੈਦਿਕ
ਔਰ ਦੂਸਰੀ ਗੱਲ, ਬਹੁਤ ਸਾਰੇ ਲੋਕ ਭੁਲੇਖਾ ਖਾ ਜਾਂਦੇ ਨੇ ਵੀ ਸ਼ਰਬਤ ਲਿਖਿਆ ਤਾਂ ਸ਼ਾਇਦ ਕੋਈ ਮਿੱਠਾ ਹੋਊਗਾ। ਇਹਦੇ ਵਿੱਚ ਕੋਈ ਮਿੱਠਾ ਨਹੀਂ ਹੈਗਾ, ਬਿਲਕੁਲ ਇਹ ਦੀ ਕੜੱਤਣ ਹੈਗੀ ਆ, ਕੁਦਰਤੀ ਸ਼ਰਬਤ ਹੈ ਔਰ ਇਹ ਕੜੱਤਣ ਦੇ ਵਿੱਚ ਹੀ ਹੈ।
ਮਤਲਬ ਇਹ ਕੁਦਰਤੀ ਸ਼ਰਬਤ ਹੈ। ਹੂੰ।
ਔਰ ਇਹਦੇ ਜਿਹੜੇ ਬੈਨੀਫਿਟਸ ਨੇ, ਇਹ ਜਦੋਂ ਤੁਸੀਂ ਪੀਣਾ ਸ਼ੁਰੂ ਕਰ ਦਿੰਦੇ ਹੋ ਤਾਂ ਖਾਸ ਕਰਕੇ ਜਿਹੜੀ ਲੇਡੀਜ਼ ਨੂੰ ਦਿੱਕਤ ਆਉਂਦੀ ਹੈ ਹੇਅਰ ਫਾਲ ਦੀ, ਸਕਿਨ ਦੇ ਵਿੱਚ ਇਨਫੈਕਸ਼ਨ ਰਹਿੰਦੀ ਆ, ਮੈਂਸਸ ਦੇ ਵਿੱਚ ਵੀ ਦਿੱਕਤ ਆਉਂਦੀ ਹੈ, ਜਾਂ ਡਾਇਬਟੀਜ਼, ਅਗਰ ਤੁਹਾਨੂੰ ਕਿਸੇ ਇਸ ਤਰ੍ਹਾਂ ਦੀ ਵੀ ਪ੍ਰੋਬਲਮ ਹੈਗੀ ਆ, ਤੁਸੀਂ ਆਪਦੀ ਇਸ ਟਾਈਮ ਤੇ ਜਿਹੜੀ ਵੀ ਦਵਾਈ ਚੱਲ ਰਹੀ ਆ, ਖਾਸ ਕਰਕੇ ਲੇਡੀਜ਼ ਨੂੰ ਮੈਂ ਇਹ ਗੱਲ ਕਹਿ ਰਿਹਾ, ਤੁਸੀਂ ਇਹਦੇ ਨਾਲ ਪੰਤਾਲੀ ਦਿਨ ਤੱਕ ਸ਼ਰਬਤ ਪੀਓ, ਤੁਹਾਨੂੰ ਪੰਤਾਲੀ ਦਿਨਾਂ ਦੇ ਵਿੱਚ ਹੀ ਪਤਾ ਲੱਗ ਜੂ ਵੀ ਸਿਰਫ ਸਾਡਾ ਪੇਟ ਅੱਸੀ ਪਰਸੈਂਟ ਤੱਕ ਰੋਗਾਂ ਨੂੰ ਠੀਕ ਰੱਖਦਾ, ਔਰ ਜੇ ਪੇਟ ਖਰਾਬ ਤਾਂ ਅੱਸੀ ਪਰਸੈਂਟ ਰੋਗ ਸਾਡੇ।
ਜੀ ਜੀ ਜੀ। ਹੂੰ। ਠੀਕ ਹੈ। ਕਿਆ ਰੋਗ ਸਾਡੇ।
ਬਿਲਕੁਲ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਫ੍ਰੀਕੁਐਂਸੀ ਨੂੰ ਮੈਚ ਕਰਕੇ ਜਦੋਂ ਇੱਕ ਐਡਿਕਟਡ ਤੱਕ ਉਹ ਪਹੁੰਚਦੇ ਨੇ ਤਾਂ ਫਿਰ ਉਹਦੇ ਅੰਦਰੋਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਹੜੀ ਕਿ ਨਸ਼ੇ ਦੇ ਨਾਲ ਜੁੜ ਜਾਂਦੀਆਂ ਨੇ ਤੇ ਖਿੱਚ ਕੇ ਉਹ ਬਾਹਰ ਲਿਆਉਂਦੇ ਨੇ। ਅਜਿਹੇ ਦੇ ਵਿੱਚ ਉਹ ਮਹਾਰਾਜਾ ਸ਼ਾਹੀ ਸ਼ਰਬਤ ਦਾ ਵੀ ਸਹਾਰਾ ਲੈਂਦੇ ਨੇ, ਆਪਣੇ ਨੁਸਖਿਆਂ ਦਾ, ਆਪਣੇ ਫਾਰਮੂਲਿਆਂ ਦਾ ਵੀ ਸਹਾਰਾ ਲੈਂਦੇ ਨੇ। ਅੱਛਾ, ਹੁਣ ਮਿਲਣ ਦਾ ਸਾਨੂੰ ਢੰਗ ਦੱਸ ਦਿਓ ਜੀ ਜਾਂਦੇ ਜਾਂਦੇ। ਮਿਲਣ ਮਤਲਬ ਕਿਵੇਂ ਤੁਸੀਂ ਕੋਈ ਅਪਾਇੰਟਮੈਂਟ ਲੈਣੀ ਪੈਂਦੀ ਹੈ ਤੁਹਾਡੇ ਨਾਲ ਜਾਂ ਪਹਿਲਾਂ ਪ੍ਰੀਫਿਕਸ ਕਰਨੀ ਪੈਂਦੀ ਹੈ, ਜਾਂ ਜਿਹੜੇ ਸਾਡੇ ਵੀਰ ਬਾਹਰ ਨੇ ਛੱਡਣਾ ਚਾਹੁੰਦੇ ਨੇ ਇੱਥੇ ਪਹੁੰਚ ਨਹੀਂ ਕਰ ਸਕਦੇ, ਉਹਨਾਂ ਤੱਕ ਕਿਵੇਂ ਅਸੀਂ ਰਾਬਤਾ ਕਰਵਾਈਏ ਤੁਹਾਡਾ?
ਦੇਖੋ, ਜਿਹੜੇ ਮੇਰੇ ਵੀਰ ਭਰਾ ਬਾਹਰ ਰਹਿੰਦੇ ਆ, ਇੰਡੀਆ ਦੇ ਵਿੱਚ ਨਹੀਂ ਰਹਿੰਦੇ, ਤਾਂ ਤੁਹਾਨੂੰ ਇੱਕ ਦਿੱਤਾ ਗਿਆ ਨੰਬਰ ਅਸੀਂ ਦੇ ਰਹੇ ਹਾਂ ਪਲੱਸ ਨਾਈਨ ਵਨ, ਉਹਦੇ ਅੱਗੇ ਆਪਾਂ ਕੰਟਰੀ ਕੋਡ ਲਾ ਕੇ ਤੁਹਾਨੂੰ ਦਿਖਾ ਦਾਂਗੇ। ਤੁਸੀਂ ਉਹਦੇ ਉੱਤੇ ਸਾਨੂੰ WhatsApp ਕਰਕੇ ਕੰਟੈਕਟ ਕਰਕੇ ਆਪਦੀ ਪਹਿਲਾਂ ਸਾਰੀ ਪ੍ਰੋਬਲਮ ਸਾਡੇ ਨਾਲ ਡਿਸਕਸ ਕਰਕੇ, ਪਹਿਲਾਂ ਆਪਾਂ ਉਹ ਫਰੀਕੁਐਂਸੀ ਨੂੰ ਸਮਝੀਏ ਵੀ ਤੁਸੀਂ ਕਿਹੜੀ ਫਰੀਕੁਐਂਸੀ ਤੇ ਹੋ, ਫਿਰ ਉਹਦੇ ਹਿਸਾਬ ਨਾਲ ਆਪਾਂ ਅਗਲਾ ਜਿਹੜਾ ਵੀ ਬਣਦਾ ਕਾਰਵਾਈ ਜਾਂ ਸਟੈਪ ਹੋਊਗਾ ਉਹ ਆਪਾਂ ਲਵਾਂਗੇ। ਔਰ ਦੂਸਰੀ ਗੱਲ, ਜਿਹੜੇ ਬੰਦੇ ਲੋਕਲ ਪੰਜਾਬ, ਇੰਡੀਆ, ਪੂਰੇ ਆਲ ਓਵਰ ਇੰਡੀਆ ਕਿਤੇ ਵੀ ਰਹਿੰਦੇ ਨੇ, ਤੁਸੀਂ ਇੱਕ ਵਾਰੀ ਆ ਕੇ ਮਿਲ ਵੀ ਸਕਦੇ ਹੋ। ਤਾਂ ਤੁਸੀਂ ਹਰ ਐਤਵਾਰ ਲੁਧਿਆਣੇ ਗਿੱਲਾਂ ਵਾਲੀ ਨਹਿਰ ਦੇ ਉੱਤੇ doctor J D Ayurveda, D R J D double E Ayurveda, ਤੁਸੀਂ ਇੱਕ ਵਾਰੀ ਗੂਗਲ ਤੇ ਸਰਚ ਕਰੋਗੇ ਤੁਹਾਨੂੰ ਰਿਵਿਊਜ਼ ਵੀ ਪਤਾ ਲੱਗ ਜਾਣਗੇ, ਤੁਹਾਨੂੰ ਪੂਰਾ ਪਤਾ ਲੱਗ ਜਾਊਗਾ ਵੀ ਅਸੀਂ ਕਿਸ ਤਰ੍ਹਾਂ ਕੰਮ ਕਰਦੇ ਹਾਂ, ਕਿਵੇਂ ਅਸੀਂ ਲੋਕਾਂ ਦੀ ਮਦਦ ਕਰ ਪਾ ਰਹੇ ਹਾਂ ਔਰ ਸਾਡੇ ਬਾਰੇ ਲੋਕ ਕੀ ਕਹਿੰਦੇ ਨੇ, ਇਹ ਗੂਗਲ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਦੱਸ ਪਾਏਗਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਯੋਧਾ ਸਿੰਘ, ਆਪਣੀਆਂ ਗੱਲਾਂ ਤੁਹਾਡੇ ਨਾਲ ਉਹਨਾਂ ਨੇ ਸ਼ੇਅਰ ਕੀਤੀ ਨੇ ਔਰ ਦੱਸਿਆ ਕਿ ਕਿਸ ਤਰੀਕੇ ਨਾਲ ਬਹੁਤ ਛੇਤੀ ਜਿਹੜਾ ਡੋਪ ਟੈਸਟ ਵੀ ਕਲੀਅਰ ਹੋ ਜਾਂਦਾ ਹੈ ਔਰ ਜਿਹੜੀ ਸਰੀਰ ਦੇ ਵਿੱਚ ਨਸ਼ਾ ਰੂਪੀ ਗੰਦਗੀ ਪਈ ਹੋਈ ਹੈ ਉਹ ਵੀ ਜਿਹੜਾ ਇਹਨਾਂ ਦਾ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਦਾਅਵਾ ਇਹਨਾਂ ਕਰਦੇ ਨੇ, ਹਮੇਸ਼ਾ ਹੀ ਇਹ ਦਾਅਵਾ ਕਰਦੇ ਨੇ ਕਿ ਬਹੁਤ ਹੱਦ ਤੱਕ ਜਿਹੜਾ ਨਸ਼ਾ ਛਡਾਉਣ 'ਚ ਸਹਾਇਤਾ ਜ਼ਰੂਰ ਕਰਦਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਦੱਸਣਾ ਹੈ ਕਿ ਕਿੰਨਾ ਕਿੰਨਾ ਨੂੰ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਦਾ ਜਾਂ ਯੋਧਿਆ ਹੋਰਾਂ ਦੀਆਂ ਗੱਲਾਂ ਵਧੀਆ ਲੱਗਦੀਆਂ ਨੇ। ਧੰਨਵਾਦ।